ਤੋਂ ਸਾਬੇ ਤੋਂ।
ਹੁਣ ਲੋ ਜੀ, ਫਿਲਮ ਪਤਾ ਲੱਗੇ ਮੁੰਡੇ ਦਾ ਦਾ ਵਲੌਗ ਸ਼ੁਰੂ ਕੀਤਾ ਮੁੰਡੇ ਤੋਂ।
ਜੁਰ ਜੁਰ
ਇਹਨੇ ਕਿਹਾ ਸੀਗਾ ਕੁਛ।
ਹਾਂ ਬੋਲੋ, ਸਤਿ ਸ੍ਰੀ ਅਕਾਲ, ਕੀ ਕਹਿਣਾ
ਸਤਿ ਸ੍ਰੀ ਅਕਾਲ ਜੀ।
ਮੁੰਡਾ ਅੱਜ ਗਰਮੀ ਬਹੁਤ ਮੰਨਦਾ ਪਿਆ।
ਚਾਹੋਗੇ? ਅੱਜ ਮੁੰਡੇ ਦਾ ਬਰਥਡੇ ਆ ਸੱਚ।
ਉਹ ਸੱਚ ਹੈਪੀ ਬਰਥਡੇ ਭਾਜੀ।
ਧੰਨਵਾਦ ਜੀ, ਧੰਨਵਾਦ
ਲੈ
ਆ ਮੁੰਡੇ ਦਾ ਬਰਥਡੇ ਆ
ਭਾਈ,
ਪਾਰਟੀ ਬਣ ਗਈ ਅੱਜ।
ਅੱਜ, ਵਲੌਗ ਇਹਦੇ ਥਰੂ ਹੋਣਾ ਵਾ।
ਨਹੀਂ ਨਹੀਂ, ਅੱਜ ਪਾਰਟੀ ਬਣਦੀ ਆ ਅੱਜ।
ਧੰਨਵਾਦ ਜੀ, ਧੰਨਵਾਦ, thank you ਤੁਹਾਡਾ ਸਾਰਿਆਂ ਦਾ।
ਚੱਲ ਮੈਂ ਹੁਣੇ ਕੇਕ ਲੈ ਕੇ ਆਉਂਦਾ, ਕੱਟਦੇ ਆ ਜਾਂ ਰਹਿ ਗਈ ਗੱਲ।
ਆ ਦੇ ਛੁਰੀ ਆ, ਕੇਕ ਲੈ ਕੇ ਆਓ, ਏਦਾਂ ਹੀ ਕੱਟਣਾ
ਮੈਂ ਲੈ ਕੇ ਆਉਂਦਾ, ਮੈਂ ਹੁਣੇ ਸਾਬੇ ਨੂੰ ਪੁੱਛਦਾ, ਅੱਧਾ ਕਿਲੋ ਵਾਲਾ ਕੇਕ ਹੈਗਾ, ਦੱਸ ਯਾਰ, ਮਾਲਕ ਦਾ ਨਹੀਂ ਜਨਮ ਦਿਨ ਅੱਜ ਕੇਕ ਕੱਟਣਾ।
ਆ ਮਾਲਕਾਂ ਦਾ ਜਨਮ ਦਿਨ ਅੱਜ ਕਮਲੇ।
ਮੈਂ ਹੁਣੇ ਪੁੱਛਦਾ ਤੂੰ ਸਾਬੇ ਤੋਂ ਕੇਕ ਦਾ।
ਹੁਣ ਆ ਲੈ ਵੇ ਮੁੰਡਾ ਬਰਥਡੇ,
ਆ। ਮੈਂ ਪੱਕੀ ਰੱਖੀ ਆ, ਜਿੰਨੇ ਆਈ ਆ ਕੱਟ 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 ਕਰੀ ਜਾਣੇ ਆ।
ਹੋਰ ਹੋਰ ਮੈਂ ਹੁਣੇ ਪੁੱਛਦਾ ਦੇ ਸਾਬੇ ਨੂੰ ਕੇਕ ਦਾ।
ਹੋ ਤੇਰਾ ਭਲਾ ਹੋਏ। ਲੈ ਬਈ
ਸਾਬਾ ਕਬਾਬ
ਇਹ ਉਦੋਂ ਮੈਨੂੰ ਹੈਪੀ ਬਰਥਡੇ ਭੇਜਿਆ ਭਾਈ ਨੇ, ਉਦੋਂ ਅਸੀਂ ਉਦਾਂ ਹੀ ਕੇਕ ਲੈ ਲਿਆ।
ਤੂੰ ਉਹਦਾ ਉਸਤਾਦ ਕਿਹਾ ਨਹੀਂ ਸੀ ਕੇਕ ਕਹਿੰਦਾ ਹੈਪੀ ਬਰਥਡੇ ਆ, ਤੇ ਮੈਂ ਤਾਂ ਕਿਹਾ ਸੀਗਾ।
ਉਹ ਤਾਂ ਅਸੀਂ ਉਦਾਂ ਹੀ ਉਹ ਤਾਂ ਅਸੀਂ ਉਦਾਂ ਹੀ ਅਸੀਂ ਕਹਾ ਦੇਖਦੇ ਕਿਹੜਾ ਕਿਹੜਾ ਬਣ।
ਮੁੰਡੇ ਦਾ ਹੈਪੀ ਬਰਥਡੇ ਆ। ਚੱਲ ਤਿਆਰ ਹੋ, ਚੱਲੀਏ ਫਿਰ। ਅੱਜ ਮੁੰਡੇ ਦਾ ਵਲੌਗ ਇਸੇ ਲਈ ਬਰਥਡੇ ਦੀ ਵਲੌਗ ਬਣਨਾ ਅੱਜ।
ਬਿਲਕੁਲ ਬਿਲਕੁਲ, ਅੱਜ ਪਾਰਟੀ ਦੇ ਹੱਲ ਆ ਤੇ ਸਾਰੇ ਸੱਦ ਲਾ ਸੁੰਦਰ ਵਾਲੇ ਸੋਹਣੇ ਉਹਨਾਂ ਨੂੰ।
ਹੋਰ ਸੱਦੋ ਸੱਦੋ, ਆਈ ਡੱਟ ਖੋਲੋ ਠੰਡਿਆਂ ਦੇ ਪਰ।
ਆਜੋ ਕਿਹੜਾ।
ਲਓ ਵੀ ਚੱਲੀਏ, ਪਿੰਡ ਦੀਆਂ ਸੜਕਾਂ ਦੇਖ ਲਓ ਵੀ। ਵੀ ਅੱਜ ਅਸੀਂ ਚੱਲੇ ਆ ਪਾਰਟੀ ਕਰਨ। ਆ ਮੁੰਡੇ ਦਾ ਹੈਗਾ ਜਨਮ ਦਿਨ। ਹਾਂ, ਕਿੱਥੇ ਲੈ ਕੇ ਜਾਣਾ ਅੱਜ?
ਦੇਖਦੇ ਆ ਕਿੱਥੇ ਜਾਣਾ।
ਦੇਖਦੇ ਆ।
ਜਲੰਧਰ ਪਹੁੰਚ ਕਰਦੇ ਪਹਿਲਾਂ, ਫੇਰ ਦੇਖਦੇ ਆ।
ਸਹੀ ਆ, ਚਲੋ ਵੀ ਚੱਲੀਏ ਆਪਣੇ ਇਲੈਕਟ੍ਰਿਕ ਜਹਾਜ਼ ਤੇ।
ਆ ਹੈੱਡਫੋਨਾਂ ਦਾ ਵੀ ਯਾਰ ਲੈ ਕੇ ਆਉਣਾ।
ਕਰਾ ਦਾਂਗੇ, ਕਰਾ ਦਾਂਗੇ।
ਚੱਲੇ ਤਾਂ ਹੈਗੇ
ਚਲੋ ਬਈ। ਬਈ ਚਾਚਾ ਹੈ ਹੀ ਨੀਗਾ, ਜਿੰਦਾ ਲੱਗਾ।
ਫੇ ਆਪਾਂ ਘਰੇ ਰੱਖ ਦੇਣੀ ਸੀ।
ਲਓ ਜੀ, ਆਪਾਂ ਪਹੁੰਚ ਗਏ ਜਲੰਧਰ। ਅੱਗੇ ਫਿਲਮ ਹੋ ਗਈ ਲੇਟ, ਰਾਹ ਚ ਆਉਂਦੇ ਆਉਂਦੇ ਬੁੱਕ ਕੀਤੀ ਆ। ਪਾਰਕਿੰਗ ਆ ਫੜ। ਹੋਰ ਜੀ, ਹੋਰ ਨੀਚੇ
ਹੋ ਗਿਆ। ਚਲੋ
ਪੱਚੀ ਰੁਪਏ ਪਾਰਕਿੰਗ ਦੇ ਆ। ਉਹ ਉਧਰ ਨਿਆਣਿਆਂ ਦਾ ਖੇਡਣ ਲਈ ਆ ਉਧਰ।
ਆਪਾਂ ਵੀ ਖੇਡ ਲਈਏ। ਆ ਚਾਹੀਦੀ ਆ ਪਰਚੀ ਹੁਣ,
ਆਹਾ, ਉਹ ਸਕੂਟਰੀ ਨਹੀਂ ਦੇਣੀ ਉਦਾਂ ਮਾਮਾ ਉਹਨਾਂ ਨੇ। ਮੁੰਡੇ ਦਾ ਬਰਥਡੇ ਅੱਜ, ਪਾਰਟੀ ਕਰ ਰਿਹਾ ਵਾ।
ਪਰ ਮੁੰਡਾ ਲੇਟ ਬਹੁਤ ਹੋ ਗਿਆ।
ਚਲੋ ਚਲੋ, ਕੁਆਟਰ ਇੱਥੇ ਖਾਣ ਪੀਣ ਨੂੰ ਆ।
ਗਿਆਰਾਂ ਵੀਹ ਹੋ ਗਿਆ।
ਹੁਣ ਪਤਾ ਨਹੀਂ ਚੱਲਦਾ ਕਿ ਨਹੀਂ ਚੱਲਦਾ। ਲੈ ਜਿੰਦੇ ਵੱਜ ਗਏ ਆ। ਲੈ ਵੀ ਆ ਗਿਆ ਪੀ ਵੀ ਆਰ। ਚਲੋ ਚਲੋ ਚਲੋ, ਬਾਗ ਮਿਲਖਾ ਬਾਗ।
ਅੱਛਾ, ਆਹੀ ਆ ਆਡੀ ਫਾਈ। ਸ਼ੁਰੂ ਹੋ ਗਈ ਬਈ, ਸ਼ੁਰੂ ਹੋ ਗਈ। ਚਲੋ ਮਿਲਦੇ ਹੁਣ ਬ੍ਰੇਕ। ਲੋ ਜੀ, ਫਿਲਮ ਸ਼ੁਰੂ ਹੋ ਗਈ ਆ।
तुमसे बात नहीं हो पाई थी तो मैं तुम्हारे मॉम के घर गया था सपोर्टा में।
ਬੜਾ ਨਜ਼ਾਰਾ ਜੀ,
उन्होंने कहा कि तुम अब घर नहीं
ਹੈਂ,
ਬੜਾ ਨਜ਼ਾਰਾ।
आती हो।
ਨਜ਼ਾਰਾ।
ਹੋਰ
ਲੋ ਬਈ, ਇੰਟਰਮਿਸ਼ਨ। ਦੱਸ ਵੀ ਕਿੱਦਾਂ ਲੱਗੀ ਫਿਲਮ ਫਿਰ?
ਵਧੀਆ ਵਧੀਆ।
ਹੂੰ ਕੋ ਖਾਣਾ?
ਖਾਂਦੇ ਆ।
ਕੀ ਖਾਣਾ ਬਈ? ਦੇ ਲੈ ਜੋ ਖਾਣਾ ਹੈ।
ਕੀ ਕੀ ਖਾਈਏ ਦੇ
ਇਹ ਮੁੰਡਾ ਵਾ, ਇਹ ਮੁੰਡੇ ਦਾ ਬਰਥਡੇ ਆ, ਪੌਪਕੌਰਨ ਖਾ ਰਿਹਾ ਵਾ।
ਪੌਪਕੌਰਨ ਖਾ ਲਓ ਸਾਰੇ ਜਣੇ ਜੀ, ਡਿੱਗੀ ਜਾਂਦੇ ਆ।
ਕੰਟੈਂਟ ਇਦਾਂ ਹੀ ਆ। ਚਲੋ ਜੀ, ਫਿਲਮ ਹੋ ਗਈ ਖਤਮ, ਚੱਲ ਗਈ ਹੁਣ। ਇੰਜ ਜਾਣਾ ਹੈ। ਤੇ ਪੌਪਕੌਰਨ ਕਿੱਦਾਂ ਖਿਲਾਰੇ ਪਏ ਮਾਮਾ ਤੇਰੇ।
ਗੰਦ ਪਾਤਾ ਗੰਦ।
ਓਏ ਹੋਏ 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 ਹੋਏ, ਬਾਹਰ ਆਉਣ ਨੂੰ ਦਿਲ ਨਹੀਂ ਕਰਦਾ।
ਓਏ ਹੋਏ ਹੋਏ, ਵਧੀਆ। ਆ ਹੈਂਡ ਵਾਸ਼ ਕਰ ਗਿਆ, ਆ ਦੇਖ ਕੀ ਹਾਲ ਬਣਿਆ ਹੱਥਾਂ ਦਾ।
ਹਾਂ, ਖਾ ਖਾ ਪੌਪਕੌਰਨ।
ਖਾ ਖਾ ਕੇ ਪੌਪਕੌਰਨ।
ਕਿੱਦਾਂ ਲੱਗੀ ਤੇਰੀ ਪਹਿਲੀ ਮੂਵੀ ਸੀਗੀ?
ਸਹੀ।
ਹਾਂ, ਵੱਡੇ ਪਰਦੇ ਤੇ ਦੇਖੀ ਮਾਮਾ। ਲੋ ਲੈ ਵੀ ਆਹ ਹਵੇਲੀ ਆ ਗਈ ਆ। ਫੋਟੋ ਤਾਂ ਨਹੀਂ ਟਰੈਕਟਰ ਤੇ।
ਹਵੇਲੀ ਇਹ ਉਹੀ ਜਲੰਧਰ ਵਾਲੀ ਜਿਹੜੀ ਮਸ਼ਹੂਰ ਆ।
ਆਹੋ ਯਾ,
ਉਹ ਰੁਕੀ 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 ਰੁਕੀ, ਮੁੰਡਾ ਹੈ।
ਇਹ ਮੁੰਡੇ ਦਾ ਯਾਰ ਟੱਕਰ ਗਿਆ। ਆ ਵੀ ਹਵੇਲੀ ਜੇ ਦੇਖਣੀ ਦੇਖ ਸਕਦਾ ਆ ਬੰਦਾ, ਪਰ ਆਪਣੇ ਕੋਲ ਅੱਜ ਟਾਈਮ ਨਹੀਂ ਜਾਣ ਦਾ, ਚੱਲਦੇ ਵਾਪਸ ਹੀ। ਇਹ ਵੀ ਅੱਧੇ ਅੱਧੇ ਜਲੰਧਰ ਚ ਮੀਂਹ ਪੈਣ ਦੇ, ਅੱਧੇ ਚ ਸੁੱਕਾ ਕੰਮ। ਹੁਣ ਆਪਾਂ ਆਏ ਆ ਰੇਲਵੇ ਸਟੇਸ਼ਨ ਵਾਲੀ ਸਾਈਡ।
ਦੋ ਕੰਮ ਕਰਦਾ ਆ, ਹੁਣ ਇਹ ਫੜਨੇ ਆ।
ਕਾਜੂ ਬਦਾਮ ਲੈਣਾ ਹੈ, ਕਾਜੂ ਬਦਾਮ। ਦੇਖਿਓ ਜੀ
ਚਲੋ ਜੀ, ਜਾ ਰਹੇ ਆ ਹੁਣ।
ਉਹਦੇ ਨਿਆਣਿਓ।
ਬਾਹਲਾ ਰਸ਼ ਆ ਅੱਜ।
ਹਾਂ, ਇੱਥੇ ਜਿਹੜਾ ਕਰਿਆਨਾ, ਜਿਹੜਾ ਸਭ ਤੋਂ ਸਸਤਾ ਕਰਿਆਨਾ ਇੱਧਰਲੀ ਸਾਈਡ ਆ, ਇਹ ਹੈਗਾ ਰੇਲਵੇ ਸਟੇਸ਼ਨ ਵਾਲੀ ਮਾਰਕੀਟ।
ਹੁਣ ਆਪਾਂ ਜਾਣਾ ਵਾ ਜਿਹੜੀ ਮਸ਼ਹੂਰ ਦੁਕਾਨ ਇੱਥੇ ਨਾ, ਜਿੱਥੇ ਕਾਜੂ ਬਦਾਮ ਮਸਾਲੇ ਵਗੈਰਾ ਇੱਦਾਂ ਸਸਤੇ ਮਿਲਦੇ ਆ। ਹੁਣ ਆਪਾਂ ਉਹ ਸ਼ੌਪ ਤੇ ਜਾਣਾ।
ਕਿੱਥੇ ਗਾ ਹਜੇ?
ਆਹ ਦੇ ਆ ਗਏ ਬਸ। ਔਰ ਆ ਲੈ ਲੈ, ਅੱਜ ਦੁਕਾਨ ਦੇ ਸਾਹਮਣੇ ਆਹ ਵਾਲੀ ਤੇ।
ਆਹਾ
ਹਾਂ।
ਚੱਲ ਬਈ, ਏ ਚੱਲ ਬਈ,
ਲੈ ਬਈ, ਮਾਮਰਾ ਹੈਗਾ ਸਾਢੇ ਬਾਈ ਸੌ ਰੁਪਏ ਨੂੰ, ਕਾਜੂ ਹੈਗੇ ਆ ਸੱਤ ਅੱਠ ਸੌ ਦੇ ਵਿੱਚ, ਤੇ ਗੁਰਬੰਦੀ ਪਈ ਆ ਸੱਤ ਸੌ ਵੀਹਾਂ ਦੀ। ਔਖਾ ਬਈ, ਔਖਾ ਕੰਮ।
ਬਾਲਾ ਕੰਮ ਟੈਟ।
ਹੁਣ ਆਪਾਂ ਜਾ ਰਹੇ ਆ ਮਾਡਲ ਟਾਊਨ, ਉੱਥੋਂ ਲੈਣਾ ਕੀ ਲੈਣਾ ਬਈ? ਪੀਜ਼ਾ। ਪੀਜ਼ਾ ਖਾਣਾ ਮੁੰਡੇ ਨੇ।
ਪੀਜ਼ਾ, ਇੱਕ ਪੀਜ਼ਾ ਰਹਿ ਗਿਆ ਹੁਣ।
ਚੱਲ ਇਹ ਦੱਸ, ਪੀਜ਼ਾ ਖਾਣ ਵਾਲੀ ਚੀਜ਼ ਆ, ਪਰ ਇਹਨੂੰ ਪੀਜ਼ਾ ਕਾਹਤੋਂ ਕਹਿੰਦੇ ਆ?
ਇਹ ਨਹੀਂ ਪਤਾ
ਦੱਸੋ ਬਈ।
ਪੀਜ਼ਾ ਖਾਣ ਵਾਲੀ ਚੀਜ਼ ਆ, ਇਹਨੂੰ ਪੀਜ਼ਾ ਕਾਹਤੋਂ ਕਹਿੰਦੇ ਆ?
ਹੈਂ?
ਪੀਜ਼ਾ ਖਾਣ ਵਾਲੀ ਚੀਜ਼ ਇਹਨੂੰ ਪੀਜ਼ਾ ਕਾਹਤੋਂ ਕਹਿੰਦੇ ਆ?
ਹਾਂ, ਸਕੂਟਰੀ ਸਾਡੀ ਰਿਸਕ ਤੇ ਆ,
ਰਿਸਕ ਵਾ,
ਗਾਂਹ ਚੱਲ ਕੇ ਹੋ ਸਕਦਾ ਵਾ।
ਕੰਮ ਨਾ ਹੋ ਜਵੇ ਤਦੇ ਕਿਹਾ ਸੀ ਭਰਾਵਾ ਗੱਡੀ ਆ ਜਾਂਦੇ ਆ।
ਨਾ ਨਾ ਨਾ, ਜਿੰਨੇ ਕੰਮ ਗੱਡੀ ਦੇ ਹੋਣੇ ਸੀ ਗਲੀਆਂ ਗੁਲੀਆਂ 'ਚ।
ਇਹ ਵੀ ਗੱਲ ਸਹੀ ਆ। ਇਹ ਬੰਦਾ ਆਪਣੇ ਵੀ ਕੰਮ ਕੱਢੀ ਜਾਂਦਾ, ਨਾਲੇ ਕਹਿੰਦਾ ਮੈਂ ਵੱਡੇ ਤੇ ਆਇਆ ਨਾਲ।
ਦੋਨੇ ਕੰਮ ਹੀ ਕਰਾ ਰਿਹਾ ਮੈਂ।
ਆ ਬੰਦਾ ਬਹੁਤ ਤੇਜ਼ ਆ ਜੀ,
ਕਹਿੰਦਾ ਬੰਦਾ ਦੇ ਜਾ।
ਬੰਦਾ ਬੜਾ ਤੇਜ਼ ਆ ਮੇਰਾ।
ਚਲੋ ਪੀਜ਼ੇ ਲੈਣੇ ਹੁਣ ਨਾ ਆਪਾਂ, ਹੁਣ ਆਪਾਂ ਲੈਣੇ ਪੀਜ਼ੇ।
ਪੀਜ਼ਾ ਪੀਜ਼ਾ
ਜੇਮੀ ਓਲੀਵਰ ਦੇ ਲੈਣੇ ਆ ਪੀਜ਼ਾ। ਅੱਜ ਬਾਈ ਵਨ ਗੈਟ ਵਨ ਲੱਗੇ ਆ
ਜਨਮ ਦਿਨ ਦੀ
ਜਨਮ ਦਿਨ ਦੀ ਖੁਸ਼ੀ 'ਚ, ਇੱਕ ਨਾਲ ਇੱਕ ਫ੍ਰੀ ਵਾਲਾ ਖਾਣਾ ਸੀ।
ਇੱਕ ਨਾ ਇੱਕ ਫਰੀ ਲਾਇਆ ਹੋਇਆ। ਇੱਧਰ ਇੱਧਰ ਹੀ
ਹਾਂ ਹਾਂ, ਇੱਧਰ ਵੀ ਦਿਖਾ ਦੇ, ਦਿਖਾ ਦੇ।
ਚੱਲ ਵੀ ਅੱਜ ਮੈਂ ਵੀ ਦਰਸ਼ਨ ਕਰਕੇ ਆਉਣਾ।
ਔਰ ਆ
ਮੈਨੂੰ ਥੱਲੇ ਜਾਂ ਗੱਡੀ ਦੀ ਜਾਂ ਸਕੂਟਰੀ ਦੀ ਰਾਖੀ ਲਈ ਰੱਖ ਲੈਂਦਾ।
ਦੇਖ, ਇਦਾਂ ਕਰਦੇ ਆ, ਲੋਕ ਖੁੱਲਾ ਰਹਿਣ ਦਵਾਂ?
ਹਾਂਜੀ,
ਲੋਕ ਖੁੱਲਾ ਰਹਿਣ ਦਾ।
ਲੋ ਖੁੱਲਾ ਦਊਂਗਾ। ਨਹੀਂ
ਲੈ ਬਈ, ਅੰਕਲ ਨੇ ਪੱਖਾ ਦੀ ਗਾਰਡ ਲਾਇਆ ਹੋਇਆ। ਆਪਾਂ ਚੱਲੇ ਜੇਮੀ ਵਾਲਿਆਂ ਦੇ।
ਉੱਪਰ ਥੱਲੇ
ਹਾਂ ਹਾਂ, ਉੱਪਰ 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 ਉੱਪਰ। ਲੈ ਕਹਿੰਦਾ ਖੋਲ। ਉਹ ਲੈ ਵੀ ਅੱਜ ਮੁੰਡਾ ਆਇਆ। ਉਹ ਲੈ ਤੂੰ ਤੇ ਦੀਦੇ ਹੀ ਨਹੀਂ ਵਿੱਚ, ਹੁਣ ਹੁਣ ਦਿਖਿਆ। ਵੀ ਮੁੰਡੇ ਦਾ ਵੱਡੇ ਆ। ਉੱਪਰ ਲੈ ਵੀ ਮੁੰਡਾ ਨੇ ਲੈ ਲੈ। ਓਏ ਹੋਏ, ਫਸ ਗਿਆ, ਉਹ ਫਸ ਗਿਆ।
ਸਮਾਨ ਜ਼ਿਆਦਾ ਹੋ ਗਿਆ, ਸਮਾਨ ਜ਼ਿਆਦਾ ਲੱਗ ਗਿਆ।
ਓਏ ਹੋਏ ਹੋਏ, ਚਲੋ ਵੀ ਚਲੋ।